ਦਫ਼ਤਰ ਜ਼ਿਲ੍ਹਾ ਲੋਕ ਸੰਪਰਕ ਅਫਸਰ ਬਟਾਲਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪਿੰਡ ਭੋਮਾ ਵਿਖੇ ਨਸ਼ਾ ਤਸਕਰ ਵੱਲੋਂ ਕੀਤੀ ਨਾਜਾਇਜ਼ ਉਸਾਰੀ ਤੇ ਫੇਰਿਆ ਬੁਲਡੋਜ਼ਰ। ਨਸ਼ਾ ਤਸਕਰ, ਉਸ ਦੀ ਪਤਨੀ ਅਤੇ ਉਸ ਦੇ ਦੋ ਭਰਾਵਾਂ ਤੇ ਵੀ ਐਨ ਡੀ ਪੀ ਐਸ ਤਹਿਤ ਮੁਕੱਦਮੇ ਦਰਜ ਹਨ। ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਜ਼ੀਰੋ ਟਾਲਰੈਂਸ ਦੀ ਨੀਤੀ ਅਪਣਾਈ। S P Sahota. Bureau chief Davinder Singh Kuman, Batala, ਤੀਹ ਜੁਲਾਈ। ਸੱਸਾ ਭਗਵੰਤ ਸਿੰਘ ਮਾਨ। ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ਾ ਤਸਕਰਾਂ ਵਿਰੁੱਧ ਕਾਰਵਾਈ ਕਰਦੇ ਹੋਏ ਅੱਜ ਬਟਾਲਾ ਪੁਲਿਸ ਨੇ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਭੋਮਾ ਵਿਖੇ ਨਸ਼ਾ ਤਸਕਰ ਅੰਮ੍ਰਿਤਪਾਲ ਸਿੰਘ ਪੁੱਤਰ ਕਸ਼ਮੀਰ ਸਿੰਘ ਵੱਲੋਂ ਪੰਚਾਇਤੀ ਜਗ੍ਹਾ ਤੇ ਕੀਤੀ ਗਈ ਨਾਜਾਇਜ਼ ਉਸਾਰੀ ਨੂੰ ਜੇ ਸੀ ਬੀ ਮਸ਼ੀਨ ਲਗਾ ਕੇ ਢਾਹ ਦਿੱਤਾ। ਇਸ ਮੌਕੇ Gurpratap Singh Sahota S P D Batala, Harish Bahil D S P Sri Hargobindpur Sahib, ਨਾਇਬ ਤਹਿਸੀਲਦਾਰ Vinod Mehta, B D P O Narinder Singh Khaira, Sukhwinder Singh S H O Sri Hargobindpur Sahib, Gurmeet Singh S H O Qadian, Harmeet Singh S H O Rangar Nangal ਸਮੇਤ ਪੁਲਿਸ ਫੋਰਸ ਮੌਜੂਦ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਗੁਰਪ੍ਰਤਾਪ ਸਿੰਘ ਸਹੋਤਾ ਐਸ।
ਸਰ, ਜਿਹੜਾ ਨਸ਼ਾ ਤਸਕਰ ਦਾ ਘਰ ਢਾਇਆ ਜਾ ਰਿਹਾ, ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਹ ਅੱਜ ਅਸੀਂ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਉਰੇ ਅੱਜ ਇੱਥੇ ਪਹੁੰਚੇ ਸੀਗੇ। ਇਹ ਤੋਂ ਪਤਾ ਲੱਗਿਆ ਜਿਹੜੇ ਨਸ਼ਾ ਤਸਕਰ ਹੈਗੇ ਨੇ, ਇਹਨਾਂ ਦਾ ਜਿਹੜਾ ਘਰ ਹੈ ਉਹ ਪੰਚਾਇਤ ਦੇ ਰਕਬੇ ਵਿੱਚ ਬਣਿਆ ਹੋਇਆ ਹੈ ਅਤੇ ਇਹਨਾਂ ਦੀ ਮਾਲਕੀ ਨਹੀਂ ਹੈਗੀ ਹੈ। ਇਸ ਕਰਕੇ ਪੁਲਿਸ ਫੋਰਸ ਵੀ ਆਪਣਾ ਪਹਿਲਾਂ ਕੰਮ ਕਰ ਗਈ ਜੋ ਉਹਨਾਂ ਕਰਨਾ ਸੀਗਾ, ਠੀਕ ਹੈ। ਪੁਲਿਸ ਨੇ ਵੀ ਆਪਣਾ ਐਕਸ਼ਨ ਕੀਤਾ ਹੈਗਾ ਇਹਦੇ ਵਿੱਚ ਤੇ ਬਾਕੀ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਹੈਗੀਆਂ ਨੇ, ਉਹਦੇ ਹਿਸਾਬ ਨਾਲ ਸਰਕਾਰ ਸਾਨੂੰ ਜੋ ਵੀ ਆਰਡਰ ਦਿੰਦੀ ਹੈ, ਉਹਦੇ ਹਿਸਾਬ ਨਾਲ ਅਸੀਂ ਕਰਕੇ ਉਵੇਂ ਕਰਦੇ ਹਾਂ।
ਹਾਂਜੀ ਸਰ, ਜਿਹੜੀ ਅੱਜ ਇਹ ਨਸ਼ਾ ਤਸਕਰ ਦੀ ਤੁਸੀਂ ਅਹ, ਜਿਹੜੀ ਬਿਲਡਿੰਗ ਹਟਾ ਰਹੇ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਜੀ, ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਵੱਲੋਂ ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਇੱਕ ਜਿਹੜੀ ਬਹੁਤ ਵੱਡੀ ਜੰਗ ਛਿੜੀ ਹੋਈ ਹੈ, ਉਹ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜੀ ਹੈ ਬਟਾਲਾ ਜ਼ਿਲ੍ਹਾ ਦੇ ਵਿੱਚ ਵੀ ਚਲਾਈ ਜਾ ਰਹੀ ਹੈ ਤੇ ਉਹਦੇ ਤਹਿਤ ਅ, ਬਹੁਤ ਜਿਹੜੇ ਨਸ਼ਾ ਤਸਕਰ ਨੇ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਭੇਜਿਆ ਹੈ। ਤੇ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਜਿਹੜੀ ਕਿ ਤਹਿਸੀਲਦਾਰ ਸਾਹਿਬ ਵੱਲੋਂ ਅ, ਸ਼੍ਰੀ ਹਰਗੋਬਿੰਦਪੁਰ ਵੱਲੋਂ ਮਿਲੀ ਸੀਗੀ ਕਿ ਇੱਥੇ ਅੰਮ੍ਰਿਤਪਾਲ ਸਿੰਘ ਸਨ of Kashmir Singh ਹੈ, ਅ, ਥਾਣਾ ਵਿਲੇਜ ਭੋਮਾ, ਥਾਣਾ ਘੁਮਾਣ, ਇਹਨੇ ਪੰਚਾਇਤੀ ਜਗ੍ਹਾ ਦੇ ਉੱਤੇ ਜਿਹੜਾ ਹੈ ਆਪਣੀ ਨਜਾਇਜ਼ ਉਸਾਰੀ ਕਰਕੇ ਘਰ ਬਣਾਇਆ ਹੋਇਆ ਹੈ। ਜ਼ਿਕਰਯੋਗ ਇਹ ਹੈ ਕਿ ਇਹ ਜਿਹੜਾ ਅੰਮ੍ਰਿਤਪਾਲ ਹੈ, ਇਹਦੇ ਉੱਤੇ ਤਿੰਨ ਐਨਡੀਪੀਐਸ ਦੇ ਮੁਕੱਦਮੇ ਤੇ ਇਸ ਤੋਂ ਇਲਾਵਾ ਕਤਲ, ਅਟੈਂਪਟ ਟੂ ਮਰਡਰ, ਹੋਰ ਚੋਰੀ ਡਕੈਤੀ ਦੇ ਮੁਕੱਦਮੇ ਦਰਜ ਨੇ। ਇਹਦੇ ਨਾਲ ਹੀ ਇਹਦੇ ਵਾਈਫ ਦੇ ਉੱਤੇ ਵੀ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ। ਇਹਦੇ ਦੋ ਭਰਾ ਨੇ, ਉਹਨਾਂ ਦੇ ਉੱਤੇ ਵੀ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ। ਇਸ ਪਰਿਵਾਰ ਦੇ ਤਿੰਨ ਜੀ, ਜਿਹੜਾ ਅੰਮ੍ਰਿਤਪਾਲ, ਉਹਦੀ ਵਾਈਫ ਤੇ ਇੱਕ ਭਰਾ ਇਸ ਟਾਈਮ ਤੇ ਸੈਂਟਰਲ ਜੇਲ੍ਹ ਗੁਰਦਾਸਪੁਰ ਦੇ ਵਿੱਚ ਬੰਦ ਨੇ ਤੇ ਇੱਕ ਭਰਾ ਜਿਹੜਾ ਭਗੌੜਾ ਹੈ। ਇਹ ਸਾਰੇ ਹੀ ਜਿਹੜਾ ਇਹ ਪਰਿਵਾਰ ਹੈ, ਕ੍ਰਿਮੀਨਲ ਬਿਰਤੀ ਦਾ ਪ- ਪਰਿਵਾਰ ਹੈ, ਜਿਹੜਾ ਐਨਡੀਪੀਐਸ ਦੀ ਕਾਰਵਾਈ ਵਿੱਚ ਇਨਵੋਲਵ ਸੀਗਾ। ਜਦੋਂ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ, ਜਿਹੜੀ ਤਹਿਸੀਲਦਾਰ ਸਾਹਿਬ ਨੇ ਤੇ ਬੀਡੀਪੀਓ ਸਾਹਿਬ ਨੇ ਸਾਨੂੰ ਇਹ ਪੁਲਿਸ ਇਮਦਾਦ ਮੰਗੀ ਕਿ ਜਿਹੜੀ ਇਹਨਾਂ ਨੇ ਨਜਾਇਜ਼ ਤੌਰ ਤੇ ਪੰਚਾਇਤੀ ਜਗ੍ਹਾ ਦੇ ਉੱਤੇ ਕਬਜ਼ਾ ਕਰਕੇ ਆਪਣਾ ਘਰ ਬਣਾਇਆ ਹੋਇਆ ਤੇ ਉਹਦੀ ਜਿਹੜੀ ਉਸਾਰੀ ਆ ਉਹਨੂੰ ਢਾਉਣਾ ਹੈ, ਤੇ ਅਸੀਂ ਸਾਰੀ ਫੋਰਸ ਲੈ ਕੇ ਨਾਲ ਡੀਐਸਪੀ ਸ਼੍ਰੀ ਹਰਗੋਬਿੰਦਪੁਰ, ਉਹਨਾਂ ਦੇ ਐਸਐਚਓ ਸਾਰੇ ਇੱਥੇ ਆਏ ਆ ਤੇ ਇਹ ਜਿਹੜੀ ਨਜਾਇਜ਼ ਉਸਾਰੀ ਹੈ ਉਹਨੂੰ ਢਾਇਆ ਗਿਆ।
ਸਰ
ਸਰ, ਕਿਹੜੇ ਕਿਹੜੇ ਥਾਣੇ 'ਚ ਪਰਚੇ ਦਰਜ ਹੈ ਜੀ?
ਜੀ, ਇਹਦੇ ਵੱਖ-ਵੱਖ ਥਾਣਿਆਂ ਦੇ ਵਿੱਚ ਪਰਚੇ ਦਰਜ ਨੇ। ਅੰਮ- ਇੱਥੇ ਬਟਾਲੇ ਦੇ ਅ, ਜਿਹੜੀ ਸ੍ਰੀ ਹਰਗੋਬਿੰਦਪੁਰ ਸਬ ਡਿਵੀਜ਼ਨ, ਉਹਦੇ ਵਿੱਚ ਵੀ ਦਰਜ ਨੇ, ਬਾਕੀ ਥਾਣਿਆਂ 'ਚ ਵੀ ਨੇ। ਅੰਮ੍ਰਿਤਸਰ ਵਿੱਚ ਵੀ ਇਹਦੇ ਅ, ਮੁਕੱਦਮੇ ਦਰਜ ਨੇ। ਲੇਟੈਸਟ ਮੁਕੱਦਮਾ ਜਿਹੜਾ ਦਰਜ ਹੋਇਆ, ਉਹਦੇ ਵਿੱਚ ਇਹਦੀ ਵਾਈਫ ਗ੍ਰਿਫਤਾਰ ਹੋਈ, ਜਿਹੜੀ ਮੈਂ ਦੱਸਿਆ, ਉਹਦੇ ਵਿੱਚ ਉਹਦੇ ਕੋਲ ਕਮਰਸ਼ੀਅਲ ਕੁਆਂਟੀਟੀ ਦਾ ਅ, ਜਿਹੜਾ ਰਿਕਵਰੀ ਹੋਈ ਸੀਗੀ ਤੇ ਇਹ ਜੇਲ੍ਹ ਦੇ ਵਿੱਚ ਬੈਠਾ ਹੀ ਅ, ਉਹਨੇ ਜਿਹੜਾ ਇਹ ਸਾਰਾ ਨੈਟਵਰਕ ਚਲਾ ਰਿਹਾ ਸੀਗਾ। ਸੋ ਉਹਦੇ ਵਿੱਚ ਇਹਨੂੰ ਵੀ ਬਾਅਦ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਫਿਰ ਤੋਂ ਅਰੈਸਟ ਕੀਤਾ ਗਿਆ।
ਸਰ, ਜਿਹੜੇ ਨਸ਼ਾ ਤਸਕਰ ਜਿਹੜੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜਿਹੜਾ ਇਹ?
ਨਸ਼ਾ ਤਸਕਰਾਂ ਨੂੰ ਸਿੱਧਾ ਸਿੱਧਾ ਮੈਸੇਜ ਹੈ ਜੀ, ਇਹ ਅ, ਜਿਹੜੀ ਇੱਕ ਜੰਗ ਮਾਨਯੋਗ ਸੀਐਮ ਪੰਜਾਬ ਵੱਲੋਂ ਜਾਰੀ ਕੀਤੀ ਗਈ ਹੈ, ਸ਼ੁਰੂ ਕੀਤੀ ਗਈ ਹੈ, ਇਹ ਅ, ਬਹੁਤ ਹੀ ਇੱਕ ਸਾਰੇ ਪੰਜਾਬ ਨੇ ਇਕਜੁੱਟ ਹੋ ਕੇ, ਪੰਜਾਬ ਪੁਲਿਸ ਨੇ ਇਕਜੁੱਟ ਹੋ ਕੇ ਇਸ ਜੰਗ ਨੂੰ ਲੜ ਰਹੇ ਆ ਤੇ ਇਹਦੇ ਵਿੱਚ ਕਾਮਯਾਬੀ ਪਾ ਰਹੇ ਆ। ਸੋ ਨਸ਼ਾ ਤਸਕਰਾਂ ਨੂੰ ਸਿੱਧਾ ਸਿੱਧਾ ਮੈਸੇਜ ਹੈ ਕਿ ਇਹ ਜਿਹੜਾ ਕੰਮ ਹੈਗਾ ਇਹਨੂੰ ਛੱਡ ਦਿਓ, ਨਹੀਂ ਤਾਂ ਤੁਹਾਨੂੰ ਪੰਜਾਬ ਪੁਲਿਸ ਅਤੇ ਅ, ਜਿਹੜੀ ਪੰਜਾਬ ਸਰਕਾਰ ਹੈ, ਕੋਈ ਵੀ ਇਹਨਾਂ ਨੂੰ ਬਖਸ਼ੇਗੀ ਨਹੀਂ।
Okay, thanks.